ਇਸ ਵੇਲੇ ਨਾ ਮੈਂ ਖੜ੍ਹਾ ਜੇ ਲਾਹੌਰ। ਲਾਹੌਰ ਤੁਸੀਂ ਹੈਰਾਨ ਹੁੰਦੇ ਹੋਵੋਗੇ, ਲਾਹੌਰ ਆ ਸ਼ਿਵਾਲਿਕ ਦੀਆਂ ਪਹਾੜੀਆਂ ਕਿੱਥੋਂ ਆ ਗਈਆਂ, ਪਰ ਮੈਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਵਸਾਇਆ ਜਿਹੜਾ ਲਾਹੌਰ ਹੈ ਨਾ, ਉਹਦੀ ਗੱਲ ਕਰਦਾ। ਤੇ ਇਸ ਵੇਲੇ ਮੈਂ ਗੁਰੂ ਕੇ ਲਾਹੌਰ ਹਾਂ ਤੇ ਗੁਰਦੁਆਰਾ ਸੇਹਰਾ ਸਾਹਿਬ ਦੇ ਦਰਸ਼ਨ ਕਰਨ ਡਏ ਹਾਂ। ਤੇ ਆਹ ਗੁਰਦੁਆਰਾ ਸੇਹਰਾ ਸਾਹਿਬ ਆ। ਇਹ ਅੱਜ ਦੀ ਜਿਹੜੀ ਰਾਈਡ ਆ ਨਾ, ਬਹੁਤ ਹਾਰਡ ਹੈਗੀ ਸੀ। ਪਹਾੜੀ ਆ ਇਲਾਕਾ, ਮਗਰ ਆਹ ਨੈਣਾ ਦੇਵੀ ਵੀ ਤੁਹਾਨੂੰ ਦਿਖਦੀ ਹੋਣੀ ਆ ਮਗਰ। ਤੇ ਬਾਕੀ ਜਿਹੜਾ ਆਹ ਗੁਰਦੁਆਰਾ ਸੇਹਰਾ ਸਾਹਿਬ ਆ ਨਾ, ਇਹ ਸੇਹਰਾ ਸਾਹਿਬ ਨਾਂ ਜ਼ਰੂਰ ਆ, ਪਰ ਇੱਥੋਂ ਗੁਰੂ ਸਾਹਿਬ ਜਿਹੜੀ ਬਰਾਤ ਲੈ ਕੇ ਗਏ ਆ, ਇੱਥੇ ਚੋਲਾ ਸਜਾਇਆ ਸੀ। ਬਾਕੀ ਇਤਿਹਾਸ 'ਚ ਕਿਤੇ ਨਹੀਂ ਆਉਂਦਾ ਵੀ ਇੱਥੇ ਸਿਹਰਾ ਬੱਧਾ ਸੀ। ਤੇ ਆਹ ਅੱਗੇ ਗੁਰੂ ਕਾ ਲਾਹੌਰ ਜਿਹੜਾ ਨਾ, ਇਹ ਅੱਗੇ ਹੈਗਾ ਇੱਥੋਂ ਥੋੜ੍ਹਾ ਜਿਹਾ ਅੱਗੇ।